ਹਾਂਜੀ, ਅੱਜ ਗੱਲ ਕਰਾਂਗੇ ਜਿਹੜੇ ਪਝੱਤਰ ਅੱਸੀ ਦੇ ਵਿੱਚ ਜੰਮੇ ਹੋਏ ਆ, ਭਾਵ ਚਾਲੀ ਪਲੱਸ ਹੈ, ਭਾਵੇਂ ਉਹ ਮਰਦ ਹੋਣ ਜਾਂ ਔਰਤਾਂ ਹੋਣ। ਅਸੀਂ ਆਪਣੇ ਬਚਪਨ ਦੇ ਵਿੱਚ ਵੇਖਿਆ ਹੈ ਕਿ ਸਾਡੀਆਂ ਦਾਦੀਆਂ, ਨਾਨੀਆਂ, ਚਾਚੀਆਂ, ਮਾਸੀਆਂ, ਮਾਵਾਂ ਘੁੰਡ ਕੱਢ ਕੇ ਰੱਖਦੀਆਂ ਸੀ। ਦਿਓਰ ਜੇਠ ਤੋਂ, ਪਿੰਡ ਦੇ ਵਿੱਚ ਵੱਡੀ ਉਮਰ ਦੇ ਵਿੱਚ ਵੱਡੇ ਥਾਂ ਤੇ ਲੱਗਦੇ ਬੰਦਿਆਂ ਤੋਂ ਘੁੰਡ ਕੱਢਦੀਆਂ ਸੀ। ਇੱਥੋਂ ਤੱਕ ਕਿ ਬਜ਼ੁਰਗ ਹੋ ਕੇ ਪੂਰੀਆਂ ਬਜ਼ੁਰਗ ਮਾਈਆਂ, ਦਾਦੀਆਂ, ਨਾਨੀਆਂ ਵੀ ਘੁੰਡ ਕੱਢਦੀਆਂ ਸੀ। ਤੇ ਉਸ ਤੋਂ ਬਾਅਦ ਜਿਹੜੇ ਪਝੱਤਰ ਅੱਸੀ ਦੇ ਵਿੱਚ ਜੰਮੀਆਂ, ਉਹਨਾਂ ਨੇ ਘੁੰਡ ਛੱਡਤਾ। ਚੁੰਨੀ ਲੈਂਦੀਆਂ ਪਰ ਘੁੰਡ ਨਹੀਂ ਪਹਿਲਾਂ ਵਾਲੀਆਂ ਔਰਤਾਂ ਵਾਂਗ ਕੱਢਦੀਆਂ। ਤੇ ਜਿਹੜਾ ਹੁਣ ਦਾ ਪੋਸ਼ ਹੈ, ਭਾਵ ਦੋ ਹਜ਼ਾਰ ਦੋ ਦੇ ਨੇੜੇ ਤੇੜੇ ਜੰਮਿਆ, ਉਹਨਾਂ ਨੇ ਤਕਰੀਬਨ ਚੁੰਨੀ ਲੈਣੀ ਛੱਡਤੀ ਹੈ। ਘੁੰਡ ਵੀ ਗਿਆ, ਚੁੰਨੀ ਵੀ ਗਈ। ਤੇ ਕਲਪਨਾ ਕਰਕੇ ਵੇਖੋ, ਜਿਹੜੀਆਂ ਬੱਚੀਆਂ ਦੋ ਹਜ਼ਾਰ ਵੀਹ ਤੋਂ ਬਾਅਦ ਪੈਦਾ ਹੋਈਆਂ, ਉਹ ਅਗਲੇ ਹਾਲਾਤ ਕਿਵੇਂ ਦੇ ਹੋਣਗੇ, ਕਲਪਨਾ ਕਰਕੇ ਵੇਖੋ। ਸ਼ਾਇਦ ਸਾਡੇ ਵਿੱਚੋਂ ਕੋਈ ਵੇਖੇ, ਪਰ ਚਾਲੀ ਪਲੱਸ ਸ਼ਾਇਦ ਹੀ ਵੇਖਣ ਹਾਲਾਤ ਅਗਲੇ। ਪਰ ਅਸੀਂ ਉਹ ਵੇਲਾ ਵੇਖਿਆ ਜਦੋਂ ਸਾਡੀਆਂ ਬਜ਼ੁਰਗ ਮਾਈਆਂ, ਦਾਦੀਆਂ ਹਮੇਸ਼ਾ ਸਿਰ ਤੇ ਚੁੰਨੀ ਰੱਖਣੀ, ਵੱਡਿਆਂ ਤੋਂ ਪੱਲਾ ਕਰਨਾ। ਜਿਨ੍ਹਾਂ ਨੂੰ ਗੱਲ ਚੰਗੀ ਲੱਗੀ, ਲਾਈਕ, ਸ਼ੇਅਰ, ਕਮੈਂਟ ਜ਼ਰੂਰ ਕਰਿਆ ਜੀ।